ਜਿਹੜੇ ਸਾਰੇ ਧਰਮਾਂ ਦੀਆਂ ਬੇਅਦਬੀਆਂ ਹੋਈਆਂ ਨੇ 2015 ਤੋਂ ਲੈ ਕੇ ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ ਆਪਣੇ ਪੈਰ ਜਮਾ ਰਹੀ ਸੀ ਇਹ ਬੇਅਦਬੀਆਂ ਉਦੋਂ ਸ਼ੁਰੂ ਹੋ ਗਿਆ ਸੀ ਉਸ ਕਹਤ ਹੀ 2016 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਹ ਵਿੱਚ ਜਿਹੜਾ 90 ਲੱਖ ਰੁਪਈਆ ਟਰਾਂਸਫਰ ਹੁੰਦਾ ਇੱਕ ਅਕਾਊਂਟ 'ਚੋਂ ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਬੀਜੇ ਕੁਮਾਰ ਦੇ ਅਕਾਉਂਟ 'ਚ 90 ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬਿਹアドਵੀ ਕਰਨ ਦੇ। ਔਰ ਉਹ ਦੀ ਜਿਹੜੇ ਪੈਰਵਾਹੀ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ ਇਹ ਦੋਨੋਂ ਇਹਦੀ ਪੈਰਵਾਹੀ ਕਰਦੇ ਨੇ ਔਰ ਮੇਨ ਜਿਹੜਾ ਸਾਡਾ ਦੋਸ਼ੀ ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ ਜੋ ਸਾਡੇ ਆਪਣੇ ਧਰਮ ਦਾ ਹੋ ਕੇ ਜਮੀਲੂ ਰਹਿਮਾਨ ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ ਉਹਨਾਂ ਦੀ ਮਹਿਮਾਨ ਨਵਾਜ਼ੀ ਕਰਦਾ ਸੀ ਇਸ ਸ਼ਹਿਰ 'ਚ ਬੈਠ ਕੇ ਸਾਡੇ ਇਸ ਚਾਇਰ 'ਚ ਬੈਠ ਕੇ ਸਾਡੇ ਧਰਮ ਗ੍ਰੰਥ ਦੀ ਸਾਡੇ ਕੁਰਾਨ ਸ਼ਰੀਫ ਦੀ ਬੇਆਦਮੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਇਤਮਾਇਤ ਕੀਤੀ ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ ਜਿਹਦੇ 'ਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫੋਂ ਦੇਖੋ ਤੁਸੀਂ ਦੇਖੋ ਜਿਹੜੀ ਇਹ ਸਿਲੈਕਟ ਕਮੇਟੀ ਹੈ ਜਿਹਦੇ ਤੇ ਲਿਖਿਆ ਜਾਂਦਾ ਇਹਨਾਂ ਨੂੰ ਸੁਝਾਅ ਦੇਣ ਲਈ ਚੁਣਿਆ ਗਿਆ ਹੈ ਇਹ ਲਿਖਿਆ ਗਿਆ ਪੰਜਾਬ ਵਿਧਾਨ ਸਭਾ ਸੱਤਰੇ ਅਧੀ ਸੂਚਨਾ 19 ਜੁਲਾਈ 2025 ਨੰਬਰ ਐਲਏ 2025 ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਮਿਤੀ 15 ਜੁਲਾਈ 2025 ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਕੋਵਿਕਰ ਧਾਰਮਿਕ ਗਰੰਥਾਂ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਵ ਸੰਮਤੀ ਨਾਲ ਪਾਸ ਹੋਇਆ ਪ੍ਰਸਤਾਵ ਅਨੁਸਾਰ ਇਸ ਬਿੱਲ ਤੇ ਸਿਲੇਕਟ ਕਮੇਟੀ ਵਿੱਚ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਲਿਖੇ ਮਾਨਯੋਗ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਜਿਦੇ ਚ ਮਾਨਯੋਗ ਮੈਂਬਰ ਸਾਹਿਬ ਨੇ ਸਾਡੇ 15ਵੇਂ ਨੰਬਰ ਤੇ ਮੁਹੰਮਦ ਜ਼ਮੀਲੂ ਰਹਿਮਾਨ ਸਾਹਿਬ ਜਿਨ੍ਹਾਂ ਦੀਆਂ ਮੈਂ ਅੱਜ ਤੁਹਾਨੂੰ ਦਿਰ ਦੱਸ ਦਿਆਂ ਕਿ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ ਅੱਜ ਇਹ ਪਿਕਸ ਨੇ ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰ ਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਵੀ ਕੀਤੀ ਜਾਂਦੀ ਹੈ ਔਰ ਕੋਰਟ 'ਚ ਬੈਠ ਕੇ ਇਸ ਬੰਦੇ ਦੀ ਨਰੇਸ਼ ਯਾਗਵ ਦੀ ਪੈਰਵਾਈ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ ਜਮੀਲੂ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ ਹਰਪਾਲ ਜਿੰਮਾ ਸਾਹਿਬ ਬੈਠੇ ਹੋਏ ਨੇ ਜਿਹੜੇ ਇਹਨਾਂ ਦੀ ਪਿਆਰ ਵੀ ਕਰ ਰਹੇ ਨੇ ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਡਾਇਰੈਕਟਰ ਪ੍ਰੋਸੀਕਿਊਸ਼ਨ ਐਂਡ ਲਿਟੀਗੇਸ਼ਨ ਡਿਪਾਰਟਮੈਂਟ एसएसपी डीसीडीए ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ ਦੇ ਕਹਾ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ ਪਰ ਮਾਣਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ 90 ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਇਹਨੂੰ ਸਜ਼ਾ ਦਿੱਤੀ ਮਰੇਸ਼ ਯਾਦਵ ਨੂੰ ਹੁਣ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਆ ਕਿ ਜਿਹੜੇ ਇਹਨਾਂ ਨੇ ਲੈਟਰ ਲਿਖੇ ਸਾਡੇ ਡੀਸੀ ਮੈਡਮ ਉਸ ਟਾਈਮ ਸੀ ਪਲਵੀ ਜੋਸ਼ੀ ਤੇ ਇਹਨਾਂ ਨੂੰ ਇਹਨਾਂ ਨੇ ਲੈਟਰ ਲਿਖ ਕੇ ਕਿਹਾ ਜਿਹੜੇ ਗਵਾਹ ਸੀ ਉਹ ਆਪਣਾ ਕੇਸ ਵਾਪਸ ਲੈਣਾ ਚਾਹੁੰਦੇ ਹਨ ਪਹਿਲਾਂ ਮੈਂ ਉਹ ਗਵਾਹਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕਿਸ ਆਧਾਰ ਤੇ ਕੀ ਉਹਨਾਂ ਨੂੰ ਝਲਾਵਾ ਦਿੱਤਾ ਗਿਆ ਡਰਾਇਆ ਗਿਆ ਕਿਸ ਆਧਾਰ ਤੇ ਉਹਨਾਂ ਨੇ ਆਪਣੇ ਜਿਹੜੇ ਨੇ ਬਿਆਨ ਵਾਪਸ ਲੈ ਪਹਿਲਾਂ ਤਾਂ ਮੇਰਾ ਸਵਾਲ ਉਹਨਾਂ ਨੂੰ ਮੁਸਲਮਾਨ ਹੋਣ ਦੇ ਨਾਤੇ ਮੁਹੰਮਦ ਹਾਸ਼ਮ ਨਫਸਾ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਵਾਪਸ ਕਿਉਂ ਲਿਆ ਅਗਰ ਉਹਨਾਂ ਨੂੰ ਡਰਾ ਕੇ ਧਮਕਾਇਆ ਗਿਆ ਤਾਂ ਜਦੋਂ ਦੋਸ਼ੀ ਸਾਬਤ ਹੋਗੇ ਤਾਂ ਹੁਣ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ ਕੀ ਉਹਨਾਂ ਤੇ ਕੋਈ ਪ੍ਰੈਸ਼ਰ ਪਾਇਆ ਗਿਆ ਤਾਂ ਉਹ ਚੁੱਪ ਬੈਠੇ ਨੇ ਜਾਂ ਉਹਨਾਂ ਨੂੰ ਕੁਛ ਝੜਾਵਾ ਚੜਿਆ ਇਹ ਦੋਨੋਂ ਪੂਰੇ ਸਾਡਾ ਮੁ슬ਮਨ ਸਮਾਜ ਇਹ ਜਾਣਨਾ ਚਾਹੁੰਦਾ ਕਿ ਉਹ ਚੁੱਪ ਕਿਉਂ ਨੇ ਔਰ ਦੂਸਰੀ ਗੱਲ ਇਹ ਹੈ ਜਮੀਲੂ ਰਹਿਮਾਨ ਸਾਹਿਬ ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ ਪੂਰੀ ਇਹਨਾਂ ਨੇ ਮਹਿਮਾਨ ਨਵਾਜ਼ੀ ਦਾ ਪੂਰੀਆਂ ਹੱਦਾਂ ਪਾਰ ਕਰ ਦਿੱਤੀਆਂ ਕਿ ਇੱਕ ਕੁਰਾਨ ਸ਼ਰੀਫ ਆਪਣੀ ਧਾਰਮਿਕ ਕਿਤਾਬ ਦੀ ਬੇਅਦਬੀ ਬੇਹਰਮਤੀ ਹੋ ਗਈ ਪਰ ਉਹ ਚੁੱਪ ਬੈਠੇ ਰਹੇ ਮੈਂ ਇੱਕ ਹੋਰ ਗੱਲ ਕਹਾਂ ਕਹਿੰਦੇ ਜੀ ਆਮ ਆਦਮੀ ਨੇ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਹਾ ਗਿਆ ਕਿ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨਾ ਉਹਦੇ ਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਬਹੁਤ ਉੱਚ ਪੱਧਰ ਤੇ ਆਉਂਦੇ ਜਦੋਂ ਆਪਾਂ ਗੱਲ ਕਰਦੇ ਆ ਕਿ ਜਮੀਲੂ ਰਹਿਮਾਨ ਸਾਹਿਬ ਦਾ ਬਹੁਤ ਖੇੜਲੇ ਦਰਜੇ ਤੋਂ ਪਰ ਮੈਂ ਉਹ ਦੱਸ ਦਿਆਂ ਕਿ ਜਿਹੜੇ ਬੇਅਦਵੀ ਜਿਹੜਾ ਉਹਨਾਂ ਨੇ ਆਪਣਾ ਜ਼ਮੀਰ ਗਿਰਵੀ ਰੱਖਿਆ ਮੈਂ ਇਹ ਕਹੂੰਗੀ ਇਹ ਜ਼ਮੀਰ ਗਿਰਵੀ ਰੱਖ ਕੇ ਇਹਨਾਂ ਨੂੰ ਇਹ ਟਿਕਟ ਦਿੱਤੀ ਗਈ ਕਿਉਂਕਿ ਹੋਰ ਵੀ ਬਹੁਤ ਕਾਬਿਲ ਇਥੇ ਲੋਕ ਸੀ ਜਿਹੜੇ ਜਿਹੜੇ ਇਹ ਡਿਸਰਵ ਕਰਦੇ ਸੀ ਇਹ ਟਿਕਟ ਪਰ ਉਹਨਾਂ ਨੂੰ ਨਹੀਂ ਦਿੱਤੀ ਗਈ ਇਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲੇ ਨੂੰ ਬਚਾਇਆ ਨਰੇਸ਼ ਯਾਦਵ ਨੂੰ ਬਚਾਇਆ ਉਹ ਵੀ ਪੂਰੀ ਮਹਿਮਾਨ ਨਿਵਾਜ਼ੀ ਕੀਤੀ ਜਿਵੇਂ ਬਦਲੇ ਇਹਨੂੰ ਇਹ ਟਿਕਟ ਦਿੱਤੀ ਗਈ ਐ ਮੈਡਮ ਤੁਸੀਂ ਯਾਰ ਕੱਲ ਕਿਤੇ ਮਹਿਮਾਨ ਨਿਵਾਜ਼ੀ ਦੇ ਇਹਨਾਂ ਦੇ ਹੁਣ ਜਿਹੜਾ ਹੈ ਇਹਨਾਂ ਨੂੰ ਮਤਲਬ ਸਲੈਕਸ਼ਨ ਕਰਕੇ ਮੈਂਬਰ ਬਣਾਇਆ ਗਿਆ ਜੀ ਤੇ ਤੁਸੀਂ ਹੁਣ ਕੀ ਮੰਗ ਕਰ ਰਹੇ ਹੋ ਕਿ ਇਹਨਾਂ ਨੂੰ ਮਤਲਬ ਰਜਾਇਨ ਜਿਹੜਾ ਚਾਹੀਦਾ ਕੀ ਹੈ ਦੇਖੋ ਮੈਂ ਬੀਗ ਇੱਕ ਮੁਸਲਿਮ ਤਾਂ ਪਹਿਲਾਂ ਇਹ ਕਹਿਣਾ ਚਾਹਣੀ ਹੈ ਕਿ ਅੱਲਾ ਮੀਆਂ ਨੇ ਤੁਹਾਨੂੰ ਇੰਨੀ ਇੱਜ਼ਤ ਦਿੱਤੀ ਔਰ ਇੱਜ਼ਤ ਜੇ ਦਿੱਤੀ ਹੈ ਤਾਂ ਅੱਲਾ ਤੁਹਾਡੇ ਤੋਂ ਇਨਸਾਫ ਦੀ ਵੀ ਮੰਗ ਕਰਦਾ ਉਹ ਚਾਹੁੰਦਾ ਕਿ ਤੁਸੀਂ ਇਨਸਾਫ ਇੱਜ਼ਤ ਤਾਂ ਤੁਹਾਨੂੰ ਦਿੱਤੀ ਪਰ ਇੱਜ਼ਤ ਤੁਹਾਡੀ ਬਿਲਕੁਲ ਨਹੀਂ ਹੈ ਪੂਰੇ ਸ਼ਹਿਰ ਚ ਪੂਰਾ ਇੱਕ ਇੱਕ ਬੰਦੇ ਤੋਂ ਪੁੱਛ ਲਿਓ ਤੁਸੀਂ ਵੀ ਉਹਨਾਂ ਦੀ ਇੱਜ਼ਤ ਜੋ ਉਹਨਾਂ ਨੂੰ ਮਿਲ ਨਹੀਂ ਸਕਦੀ ਕਿ ਐਮਐਲਏ ਦੇ ਤੌਰ ਤੇ ਉਹ ਮਿਲੀ ਨਹੀਂ ਕਿਉਂਕਿ ਉਹਨਾਂ ਨੇ ਜਿਹੜੀ ਇਹ ਧਾਰਮਿਕ ਗ੍ਰੰਥ ਤੇ ਰਾਜਨੀਤੀ ਕੀਤੀ ਜਿਹਦੇ ਬਦਲੇ ਉਹਨਾਂ ਨੂੰ ਇਹ ਮਿਲੀ ਗੱਦੀ ਤਾਂ ਮਿਲ ਗਈ ਪਰ ਇੱਜ਼ਤ ਨਹੀਂ ਮਿਲੀ ਉਹ ਇਹੀ ਸਾਬਿਤ ਕਰਦਾ ਕਿ ਇਹਨਾਂ ਨੇ ਬੇਅਦਬੀ 'ਚ ਬੇਅਦਬੀ ਕਰਨ ਵਾਲੇ ਨੂੰ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਮੰਗ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਪੰਜਾਬ ਸਰਕਾਰ ਜਿਹੜੀ ਹੈ ਇਹਨੂੰ ਇਸ ਸਿਲੈਕਟ ਕਮੇਟੀ ਤੋਂ ਬਾਹਰ ਕੱਢੇ ਕਿਉਂਕਿ ਸਾਨੂੰ ਇਹਨਾਂ ਤੇ ਬਿਲਕੁਲ ਭਰੋਸਾ ਨਹੀਂ ਹੈ ਜਿਹੜਾ ਆਪਣੇ ਸ਼ਹਿਰ 'ਚ ਬੈਠ ਕੇ ਬੇਅਦਬੀ ਕਰਾ ਸਕਦਾ ਤਾਂ ਉਹ ਤੋਂ ਅਸੀਂ ਇਨਸਾਫ਼ ਦੀ ਕੋਈ ਉਮੀਦ ਨਹੀਂ ਹੈ ਤੇ ਇਹ ਜਿਹਾ ਅਸਾਈ ਭਾਈਚਾਰੇ ਦੀ ਵੀ ਬੇਅਦਬੀਆਂ ਹੋਈਆਂ ਨੇ ਉਹਨਾਂ ਦਾ ਕੋਈ ਮੈਂਬਰ ਹੁੰਦੀ ਹੈ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਜੋ ਜੇ ਇਹ ਐਨਆਈ ਵੀ ਸੋਚ ਲੈਣ ਕਿ ਇੱਕ ਵਿਧਾਇਕ ਹੈ ਪਹਿਲਾਂ ਤਾਂ ਹੋਰ ਜਿਹੜੇ ਧਰਮਾਂ ਦੇ ਜਿਵੇਂ ਈਸਾਈ ਜਿਹੜਾ ਹੈ ਉਹਨਾਂ ਦਾ ਵੀ ਕੋਈ ਬੰਦਾ ਲੈਣਾ ਚਾਹੀਦਾ ਸੀ ਔਰ ਮੈਨੇ ਇਹ ਹੀ ਕਿਉਂ ਇਹ ਹੀ ਕਿਉਂ ਵਿਧਾਇਕ ਜੀ ਜਿਹੜਾ ਖੁਦ ਦੋਸ਼ੀਆਂ ਦੇ ਨਾਲ ਜਿਹਦੀਆਂ ਫੋਟੋਆਂ ਨੇ ਜਦ ਤੁਸੀਂ ਦੇਖ ਰਹੇ ਹੋ ਕਿ ਖੁਦ ਬੈਠਾ ਹੋਇਆ ਇਹ ਇਹ ਬੰਦਾ ਸਾਨੂੰ ਇਨਸਾਫ ਦੇਗਾ ਕਿ ਮੁਸਲਿਮ ਜਗਤ ਚ ਕੋਈ ਵੀ ਐਸਾ ਕਾਬਿਲ ਲੀਡਰ ਨਹੀਂ ਹੈ ਧਾਰਮਿਕ ਗੁਰੂ ਨਹੀਂ ਹੈ ਜਿਹੜਾ ਇਸ ਕਮੇਟੀ ਚ ਪਾਇਆ ਜਾ ਸਕਦਾ ਇਸ ਕਰਕੇ ਜੇ ਜਾਂਚ ਜੇ ਵਾਕੇ ਹੀ ਸਰਕਾਰ ਦੀ ਨੀਅਤ ਸਾਫ਼ ਹੈ ਉਹ ਵਾਕੇ ਚਾਹੁੰਦੇ ਨੇ ਕਿ ਕੁਰਾਨ ਸ਼ਰੀਫ ਦੀ ਬੇਅਦਲੀ ਜਾਂ ਬਾਕੀ ਧਰਮਾਂ ਦੀ ਜਿਹੜੀ ਗ੍ਰੰਥਾਂ ਦੀ ਬੇਆਦਬੀ ਹੋਈ ਹੈ ਉਹਦੇ 'ਚ ਇਨਸਾਫ ਹੋਏ ਤਾਂ ਇਹਨਾਂ ਨੂੰ ਸੁਰੱਖਿਅਤ ਜਿਹੜੀ ਜਾਂਚ ਹੈ ਉਹ ਸੁਪਰੀਮ ਕੋਰਟ ਤੋਂ ਕਰਾਉਣੀ ਚਾਹੀਦੀ ਹੈ ਜਾਂ ਕਿਸੇ ਅਜ ਆਜ਼ਾਦ ਏਜੰਸੀ ਤੋਂ ਕਰਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ ਮੈਡਮ ਬੇਹਰਮਤੀ ਦੀ ਗੱਲ ਚੱਲੀ ਹੈ ਬੇਹਰਮਤੀ ਜਿਹੜੀ ਹੈ ਕੁਰਾਨ ਵਿਜੀਤ ਦੇ ਅਕਾਲੀ ਦਲ ਸਮੇਤ ਹੋਈ ਅਕਾਲੀ ਦਲ ਨੇ ਪਰਚਾ ਦਰਜ ਕਰਾਇਆ ਉਹਦੇ ਮੁਲਜ਼ਮ ਪੇਸ਼ ਹੋਏ ਠੀਕ 2017 ਦੇ 89 ਐਫ ਆਈ ਆਰ ਮੰਡੀ ਬੱਸ ਸਟੈਂਡ ਤੋਂ ਲੈ ਕੇ ਮੰਡੀ ਰੋਡ ਦੇ ਵੀ ਬੇਹਰਮਤੀ ਹੋਈ ਸੀ ਜੀ ਜੀ ਉਹਦੇ ਐਫ ਆਈ ਆਰ ਦਰਜ ਹੋਈ ਹੈ ਅੱਜ ਤੱਕ ਮੁਲਜ਼ਮ ਨਹੀਂ ਫੜੇ ਗਏ ਚਲੋ ਕਾਂਗਰਸ ਦਾ ਟਾਈਮ ਤੇ ਕਾਂਗਰਸ ਨਹੀਂ ਫੜੇ ਇਹਦਾ ਇਹ ਬੇਅਦਬੀ ਦੀ ਗੱਲ ਕਹਦੇ ਉਹ ਅਸੀਂ ਬੇਅਦਬੀ ਦਾ ਪਜਾਮਾ ਚੜਾ ਲਈਏ ਨਾ ਕਿ ਉਹ ਐਫ ਆਈ ਆਰ ਬਾਰੇ ਕੁਝ ਕਰੂਗੀ ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਕਾਂਗਰਸ ਦਾ ਟਾਈਮ ਵੀ ਆਇਆ ਅਕਾਲੀ ਦਲ ਨੇ ਤਾਂ ਪਰਚੇ ਕਰਾਏ ਉਹ ਤਾਂ ਇਸ ਚੀਜ਼ ਨੂੰ ਚਾਹੁੰਦੇ ਸੀ ਕਿ ਜਿਨ੍ਹਾਂ ਨੇ ਬੇਹਰਮਤੀ ਕਿਉਂਕਿ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਕਦੇ ਕਿਸੇ ਵੀ ਧਰਮ ਦੀ ਬੇਅਦਮੀ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਮੀ ਨਹੀਂ ਕਰਾ ਸਕਦੀ ਕਿਉਂਕਿ ਇੰਨੀ ਇਹਨਾਂ ਦੀ ਸਰਕਾਰ ਆ ਗਈ ਕਾਂਗਰਸ ਦੀ 5 ਸਾਲ ਲੱਗੀ ਇਹਨਾਂ ਦੇ ਖੁਦ 4 ਸਾਲ ਹੋਣ ਵਾਲੇ ਹੋਗੇ ਜੇ ਅਕਾਲੀ ਦਲ ਦਾ ਕੋਈ ਦੋਸ਼ੀ ਸੀ ਤਾਂ ਉਹਨੂੰ ਹੁਣ ਤੱਕ ਸਜ਼ਾ ਹੋਣੀ ਚਾਹੀਦੀ ਸੀ ਪਕੜ ਲੈਣਾ ਚਾਹੀਦਾ ਸੀ ਪਰ ਐਸਾ ਨਹੀਂ ਹੋਇਆ ਇਹਨਾਂ ਦਾ ਤਾਂ ਆਮ ਆਦਮੀ ਦਾ ਤਾਂ ਦੋਸ਼ ਵੀ ਸਾਬਤ ਹੋ ਗਿਆ ਨਰੇਸ਼ ਯਾਦਵ ਨੂੰ ਸਜ਼ਾ ਵੀ ਹੋਗੀ ਇਹ ਇਹ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਹੈ ਆਮ ਆਦਮੀ ਦੀ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਔਰ ਦੂਸਰੀ ਗੱਲ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ ਜੇ ਅਸੀਂ ਦੇਖੀਏ ਤਾਂ ਇਹਨਾਂ ਦੇ ਦੋ ਲੀਡਰ ਪ੍ਰਗਟ ਸਿੰਘ ਔਰ ਸੁਖੀ ਰੰਦਾਵਾ ਇਹ ਦੋ ਖੁਦ ਮੰਨਦੇ ਨੇ ਕਿ ਜਦੋਂ ਸਾਡੀ ਸਰਕਾਰ ਸੀ ਤਾਂ ਸਾਡੇ ਦੋ ਗਰੁੱਪ ਸੀ ਜਿਨ੍ਹਾਂ ਚ ਇੱਕ ਦੀ ਤਰਫ ਤੋਂ ਸਿਆਸਤ ਕੀਤੀ ਗਈ ਕਿ ਇਸ ਮੁੱਦੇ ਨੂੰ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਇਸ ਮੁੱਦੇ ਨੂੰ ਲਟਕਾ ਕੇ ਰੱਖਿਆ ਔਰ ਸਿਆਸਤ ਕੀਤੀ ਜਾ ਇਹਦਾ ਮਤਲਬ ਹੈ ਕਾਂਗਰਸ ਵੀ ਹਮੇਸ਼ਾ ਸਿਆਸਤ ਵੀ ਕਰਦੀ ਰਹੀ ਹੈ। ਅਗਰ ਕਾਂਗਰਸ ਸਿਆਸਤ ਨਾ ਕਰਦੀ ਹੁੰਦੀ ਇਹਨਾਂ ਦੇ بڑے ਲੀਡਰ ਜੇ ਸਿਆਸਤ ਨਾ ਕਰਦੇ ਹੁੰਦੇ ਤਾਂ ਅੱਜ ਜਿਸ ਤਰੀਕੇ ਨਾਲ ਮਲੇਰ ਕੋਟਲੇ 'ਚ ਦੋਸ਼ੀ ਸਾਬਤ ਹੋ ਗਿਆ 2 ਸਾਲ ਦੀ ਸਜ਼ਾ ਹੋ ਗਈ ਤਾਂ ਇਹਨਾਂ ਦੇ ਲੀਡਰ ਚੁੱਪ ਕਿਉਂ ਬੈਠੇ ਹੋਏ ਨੇ? ਇਹ ਅੱਜ ਦਿਨ ਤੱਕ ਕਿਉਂ ਜਮੀਲੂ ਰਹਿਮਾਨ ਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰ ਰਹੇ ਹੈਗੇ? ਇਹ ਹਰਪਾਲ ਜਿੰਮੇ ਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰ ਰਹੇ ਹੈਗੇ? ਇਹ ਜਿਹੜਾ ਇਹਨਾਂ ਦਾ ਹਰੋਜੋਤ ਬੈਂਸ ਹੈ ਉਹਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰਦੇ ਹੈਗੇ? ਕੇਜਰੀਵਾਲ ਔਰ ਇਹਨਾਂ ਦੇ ਖਿਲਾਫ ਕਿਉਂ ਵੀ ਬੋਲਦੇ ਹੈਗੇ ਇਹ ਸਾਰੇ ਆਪਸ ਮਿਲੇ ਹੋਏ ਨੇ ਇਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਹਮੇਸ਼ਾ ਮੁੱਦਿਆਂ ਤੇ ਔਰ ਸੱਚ ਦੀ ਰਾਜਨੀਤੀ ਕਰਦਾ ਹੈ ਇਹਨਾਂ ਨੂੰ ਨੀਚੇ ਇਹਨਾਂ ਨੂੰ ਪਤਾ ਜੇ ਅਸੀਂ ਇਹਨਾਂ ਨੂੰ ਨਹੀਂ ਬਦਨਾਮ ਕਰਾਂਗੇ ਇਸ ਮੁੱਦੇ ਨੂੰ ਨਹੀਂ ਪੜਾਵਾਂਗੇ ਤਾਂ ਕਾਉਂਟਰ ਜਿਹੜੀ ਅਕਾਲੀ ਦਲ ਹੈ ਉਹਦੀ ਸਰਕਾਰ ਬਣਦੀ ਹੈ